ਪੰਜਾਬ ਦੀ ਧਰਤੀ ਜਿਹੜੀ ਗੁਰੂਆਂ ਪੀਰਾਂ ਦੀ ਧਰਤੀ ਹੈ, ਗੁਰੂ ਮਹਾਰਾਜ ਦੀ ਕਿਰਪਾ ਪੰਜਾਬ ਤੇ ਰਹੀ ਹੈ। ਇੱਥੋਂ ਯੋਧੇ ਪੈਦਾ ਹੋਏ ਨੇ, ਸੂਰਬੀਰ ਬਹਾਦਰ ਪੈਦਾ ਹੋਏ ਨੇ, ਵੱਡੇ ਵੱਡੇ ਖਿਡਾਰੀ ਪੈਦਾ ਹੋਏ ਨੇ। ਪਰ ਇਹ ਨਸ਼ੇ ਦੀ ਬਿਮਾਰੀ ਨੇ ਐਸਾ ਮੋੜ ਕੱਟਿਆ ਪੰਜਾਬ ਦਾ ਕਿ ਸਾਡੀ ਹੁਣ ਮਸ਼ਹੂਰੀ ਦੀ ਬਜਾਏ ਬਦਨਾਮੀ ਨਸ਼ੇ ਦੇ ਮਾਮਲੇ 'ਚ ਹੋਣੀ ਸ਼ੁਰੂ ਹੋ ਗਈ। ਉੜਤਾ ਪੰਜਾਬ ਵਰਗੀਆਂ ਫਿਲਮਾਂ ਇੱਥੋਂ ਬਣ ਗਈਆਂ ਨਸ਼ਿਆਂ ਦੇ ਉੱਪਰ। ਔਰ ਅੱਜ ਅਸੀਂ ਨੂੰ ਅਖਬਾਰ ਖੋਲ੍ਹਦੇ ਹਾਂ, ਪਹਿਲਾਂ ਅਖਬਾਰਾਂ 'ਚ ਖਬਰਾਂ ਹੁੰਦੀਆਂ ਸੀ ਕਿ ਫਲਾਨੇ ਨਸ਼ਾ ਤਸਕਰ ਨੇ ਇੰਨੇ ਸੌ ਦਾ ਨਸ਼ਾ ਵੇਚ ਕੇ ਮਹਿਲ ਪਾਲੇ, ਕੋਠੀਆਂ ਪਾਲੀਆਂ। ਅੱਜ ਕੋਈ ਅਖਬਾਰ ਖੋਲ੍ਹੋ, ਖਬਰ ਇਹ ਹੁੰਦੀ ਹੈ ਕਿ ਫਲਾਨੇ ਨਸ਼ਾ ਤਸਕਰ ਦਾ ਘਰ ਬੁਲਡੋਜ਼ਰ ਨਾਲ ਢਾਹ ਦਿੱਤਾ ਗਿਆ, ਫਲਾਨੇ ਨਸ਼ਾ ਤਸਕਰ ਦਾ ਮਹਿਲ ਕੋਠੀ ਬੁਲਡੋਜ਼ਰ ਨਾਲ, ਮਸ਼ੀਨ ਨਾਲ ਢਾਹ ਦਿੱਤੀ ਗਈ। ਕਿਉਂਕਿ ਸੁਨੇਹਾ ਬੜਾ ਸਪਸ਼ਟ ਹੈ ਤੇ ਸਖਤ ਹੈ ਕਿ ਦੋਵੇਂ ਕੰਮ ਇਕੱਠੇ ਨਹੀਂ ਚੱਲਣੇ। ਵਧੀਆ ਪੁਲ ਨਵਾਂ ਬਣ ਕੇ ਤਿਆ- ਤਿਆਰ ਹੋਣਾ ਸ਼ੁਰੂ ਹੋ ਜਾਣਾ। ਐਡੇ ਘਾੜ ਇਲਾਕੇ ਨੂੰ ਇੱਧਰੋਂ ਹਿਮਾਚਲ ਦੇ ਨਾਲ ਜੋੜਨ ਲਈ ਅੱਜ ਤੱਕ ਸਾਰਾ ਘਾੜ ਇਲਾਕਾ ਮੰਗਦਾ ਸੀ ਹਿਮਾਚਲ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਪਿੰਡ ਸਨਾਣਾ ਦੇ ਨਿਵਾਸੀ
ਅਸੀਂ ਪਿੰਡ ਸਨਾਣਾ ਦੇ ਨਿਵਾਸੀ
ਨਸ਼ਿਆਂ ਦੇ ਖਿਲਾਫ ਇਕਜੁੱਟ ਹੋ ਕੇ ਸਹੁੰ ਖਾਂਦੇ ਹਾਂ
ਨਸ਼ਿਆਂ ਦੇ ਖਿਲਾਫ ਇਕਜੁੱਟ ਹੋ ਕੇ ਸਹੁੰ ਖਾਂਦੇ ਹਾਂ
ਕਿ ਅਸੀਂ ਨਸ਼ਿਆਂ ਦੇ ਖਿਲਾਫ
ਕਿ ਅਸੀਂ ਨਸ਼ਿਆਂ ਦੇ ਖਿਲਾਫ
ਆਪਣੇ ਪਿੰਡ ਦੇ ਪਹਿਰੇਦਾਰ ਬਣ ਕੇ ਕੰਮ ਕਰਾਂਗੇ।
ਆਪਣੇ ਪਿੰਡ ਦੇ ਪਹਿਰੇਦਾਰ ਬਣ ਕੇ ਕੰਮ ਕਰਾਂਗੇ।
ਅਸੀਂ ਆਪਣੇ ਪਿੰਡ ਵਿੱਚ
ਅਸੀਂ ਆਪਣੇ ਪਿੰਡ ਵਿੱਚ
ਕਿਸੇ ਵੀ ਕਿਸਮ ਦਾ ਨਸ਼ਾ ਵਿਕਣ ਨਹੀਂ ਦੇਵਾਂਗੇ।
ਕਿਸੇ ਵੀ ਕਿਸਮ ਦਾ ਨਸ਼ਾ ਵਿਕਣ ਨਹੀਂ ਦੇਵਾਂਗੇ।
ਅਸੀਂ ਕਿਸੇ ਨਸ਼ਾ ਤਸਕਰ ਨੂੰ
ਅਸੀਂ ਕਿਸੇ ਨਸ਼ਾ ਤਸਕਰ ਨੂੰ
ਪਿੰਡ ਵਿੱਚ ਵੜਨ ਨਹੀਂ ਦੇਵਾਂਗੇ।
ਪਿੰਡ ਵਿੱਚ ਵੜਨ ਨਹੀਂ ਦੇਵਾਂਗੇ।
ਸਾਡੇ ਪਿੰਡ ਵਿੱਚ ਜੋ ਵੀ ਨਸ਼ੇ ਕਰਦੇ ਹਨ
ਸਾਡੇ ਪਿੰਡ ਵਿੱਚ ਜੋ ਵੀ ਨਸ਼ੇ ਕਰਦੇ ਹਨ
ਅਸੀਂ ਉਹਨਾਂ ਨੂੰ ਨਸ਼ਾ ਛੱਡਣ ਲਈ ਸਮਝਾਵਾਂਗੇ।
ਅਸੀਂ ਉਹਨਾਂ ਨੂੰ ਨਸ਼ਾ ਛੱਡਣ ਲਈ ਸਮਝਾਵਾਂਗੇ।
ਜਿਨ੍ਹਾਂ ਨੂੰ ਲੋੜ ਹੋਵੇਗੀ ਅਸੀਂ ਉਹਨਾਂ ਨੂੰ ਨਸ਼ਾ ਮੁਕਤੀ ਸੈਂਟਰ 'ਚ ਭਰਤੀ ਕਰਾਵਾਂਗੇ।
ਜਿਨ੍ਹਾਂ ਨੂੰ ਲੋੜ ਹੋਵੇਗੀ ਅਸੀਂ ਉਹਨਾਂ ਨੂੰ ਨਸ਼ਾ ਮੁਕਤੀ ਸੈਂਟਰ ਵਿੱਚ ਭਰਤੀ ਕਰਾਵਾਂਗੇ।
ਅਸੀਂ ਕਿਸੇ ਵੀ ਨਸ਼ਾ ਤਸਕਰ ਦੀ
ਅਸੀਂ ਕਿਸੇ ਵੀ ਨਸ਼ਾ ਤਸਕਰ ਦੀ
ਖੁਦ ਵੀ ਜ਼ਮਾਨਤ ਨਹੀਂ ਕਰਾਵਾਂਗੇ।
ਖੁਦ ਵੀ ਜ਼ਮਾਨਤ ਨਹੀਂ ਕਰਾਵਾਂਗੇ।
ਪਿੰਡ ਦੇ ਕਿਸੇ ਹੋਰ ਵਿਅਕਤੀ ਨੂੰ ਵੀ ਜ਼ਮਾਨਤ ਦੇਣ ਤੋਂ ਰੋਕਾਂਗੇ।
ਪਿੰਡ ਦੇ ਕਿਸੇ ਹੋਰ ਵਿਅਕਤੀ ਨੂੰ ਵੀ ਜ਼ਮਾਨਤ ਦੇਣ ਤੋਂ ਰੋਕਾਂਗੇ।
ਅਸੀਂ ਸਾਰਾ ਪਿੰਡ ਮਿਲ ਕੇ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਰੋ, ਭੈਣੋ, ਭਰਾਵੋ, ਜੋ ਸਾਡੇ ਵਿਚਕਾਰ ਪੂਰਾ ਅੱਜ ਆਪਣੇ ਬਹੁਤ ਹੀ ਭਾਗ ਚੰਗੇ ਹਨ ਤੇ ਪੂਰਾ ਪ੍ਰਸ਼ਾਸਨ ਆਪਣੇ ਵਿੱਚ ਮੈਂ ਬੇਨਤੀ ਕਰਾਂ, ਪਹਿਲਾਂ ਤਾਂ ਮੈਂ ਪੰਜਾਬ ਸਾਹਿਬ ਨੂੰ ਖਾਸ ਕਰਦਾ ਸਾਡੇ ਪਿੰਡ ਵਿੱਚ ਕੋਈ ਚਿੱਟਾ ਖਾਣ ਵਾਲਾ ਹੀ ਨਹੀਂ ਹੈਗਾ। ਤੇ।